ਸਤਿ ਸ੍ਰੀ ਅਕਾਲ ਦੋਸਤੋ, ਅੱਜ ਵੀ ਬਈ ਮੈਂ ਤੁਹਾਡੇ ਵਾਸਤੇ ਇੱਕ ਟ੍ਰਿਕ ਲੈ ਕੇ ਆਇਆ ਹਾਂ।
ਕੀ ਟ੍ਰਿਕ ਆ?
ਕੀ ਲੈ ਕੇ ਆਇਆ?
ਟ੍ਰਿਕ ਇਹ ਆ ਵੀ ਆਹ ਆਪਣੇ ਕੋਲ ਹੈਗਾ ਕੱਚ ਦਾ ਗਲਾਸ, ਹਨਾ? ਤੇ ਇੱਕ ਹੈਗਾ ਗੁਬਾਰਾ।
ਅੱਛਾ।
ਤੇ ਕਰਨਾ ਕੀ ਹੈ ਵੀ ਆਹ ਕੱਚ ਦੇ ਗਲਾਸ ਨੂੰ ਨਹੀਂ, ਨਹੀਂ, ਗੁਬਾਰੇ ਨੂੰ ਐ ਉੱਤੇ ਰੱਖ ਕੇ ਐ ਚੱਕਣਾ ਗਾ, ਪਰ ਕੱਚ ਦੇ ਗਲਾਸ ਨੂੰ ਹੱਥ ਨਹੀਂ ਲਾਉਣਾ।
ਪਾਣੀ ਪੀਣਾ ਕੱਚ ਦੇ ਗਲਾਸ 'ਚ?
ਇਹ ਟ੍ਰਿਕ।
ਇਹ ਤਾਂ ਹੋ ਹੀ ਨਹੀਂ ਸਕਦਾ।
ਇਹ ਹੋ ਜਾਊਗਾ, ਪਰ ਜਿਹੜਾ ਵੀ ਜਿਵੇਂ ਹੁਣ ਆਹ ਕੱਚ ਦਾ ਗਲਾਸ ਹੈ ਨਾ, ਇਹਨੂੰ ਇਹ ਗੁਬਾਰੇ ਨਾਲ ਇਹ ਐ ਕਰਕੇ ਚੱਕਣਾ ਗਾ। ਤੇ ਜਿਹੜਾ ਵੀ ਟ੍ਰਿਕ ਕਰ ਦੂਗਾ, ਉਹਨੂੰ 1000 ਰੁਪਏ ਦਾ ਇਨਾਮ ਮਿਲੂਗਾ ਦੋਸਤੋ। ਠੀਕ ਹੈ ਜੀ?
ਮੈਂ ਚੱਕ ਦੂੰਗਾ।
ਤੇ ਕਰਕੇ ਦਿਖਾਓ, ਮੰਨ ਜੂਗਾ, 1000 ਰੁਪਏ ਤੁਹਾਡਾ।
ਲੈ, ਇਹ ਕਿਹੜਾ ਔਖਾ ਕੰਮ ਆ ਕੋਈ? ਲੈ, ਇਹ ਆ ਲੈ, ਰੱਖਤਾ ਨਾ ਗੁਬਾਰਾ। ਇਹ ਆ ਲੈ।
ਗੁਬਾਰੇ ਵਾਲੇ ਨੂੰ, ਕੱਚ ਦੇ ਗਲਾਸ ਨੂੰ ਹੱਥ ਨਹੀਂ ਲਾਉਣਾ, ਇਹ ਹੱਥ ਲਾਈ ਜਾਂਦੇ ਆ।
ਲੈ, ਹੋਰ ਹੱਥ ਲਾਏ ਤੇ ਬਿਨਾਂ ਕਿਵੇਂ ਚੱਕਿਆ ਜਾਊ?
ਨਹੀਂ, ਨਹੀਂ, ਨਹੀਂ। ਹੱਥ ਨਹੀਂ ਲਾਉਣਾ ਗਾ ਤੇ ਐ ਕਰਕੇ ਚੱਕਣਾ ਜਿਹੜਾ ਗਲਾਸ ਵਿੱਚ ਗਿਰ ਜਾਵੇ। ਆ ਯਾਰ, ਕਰਕੇ ਦਿਖਾ।
ਨਹੀਂ ਯਾਰ, ਕਰ।
ਆ ਮਾੜੇ ਕੋਈ ਨੂੰ ਗਲਾਸ ਨੂੰ ਚੱਕਿਓ।
ਗਲਾਸ ਨੂੰ ਹੱਥ ਨਹੀਂ ਲਾਉਣਾ, ਪਰ ਇਹ ਸ਼ਰਤ ਆ, ਐਂ ਚੱਕਣਾ ਗਾ।
ਐ ਤਾਂ ਹੋ ਹੀ ਨਹੀਂ ਸਕਦਾ।
ਉਹ ਕਰਕੇ ਤਾਂ ਵੇਖ, ਹੋ ਜਾਊਗਾ।
ਲੈ, ਮੈਂ ਕਰਕੇ ਵੇਹਨਾ, ਖੜ ਜਾ, ਮੈਨੂੰ ਦੇ ਮੌਕਾ।
ਹੋ ਹੀ ਨਹੀਂ ਸਕਦਾ ਤੁਹਾਡੇ ਤੋਂ, ਨਹੀਂ ਹੁੰਦਾ। 1000 ਰੁਪਇਆ ਤੁਹਾਡਾ।
1000 ਰੁਪਇਆ?
ਆਹ ਵੇਖੋ, 1000 ਰੁਪਇਆ ਹੈਗਾ ਗਾ। ਤੁਹਾਡਾ ਬਸ, ਕਰਕੇ ਇਨਾਮ ਦੇ ਦੇਣਾ।
ਇਨਾਮ ਦੇਣਾ? ਪਕੜ ਫਿਰ, ਮੈਂ ਚੱਕ ਦੇਣਾ।
ਤੁਹਾਡੇ ਤੋਂ ਨਹੀਂ ਹੋਣਾ।
ਐ ਕਿਵੇਂ ਹੋਊਗਾ?
ਇਹ ਚੈਲੰਜ ਪੂਰਾ ਤੁਸੀਂ ਕਰ ਹੀ ਨਹੀਂ ਸਕਦੇ ਬਈ, ਸ਼ਰਤ ਆ ਮੇਰੀ। ਕਰੋ, ਦਿਖਾਓ ਫਿਰ।
ਕਰ ਲੈਨੇ, ਖੜ ਜਾ। ਆ ਗੁਬਾਰਾ ਲੈ ਲਈਏ?
ਹਾਂ, ਕਰ ਲਓ, ਕਰ ਲਓ, ਬਸ ਗਲਾਸ ਨੂੰ ਪਿੱਛੇ ਨੂੰ ਹੋ ਗਈ।
ਲੈ ਕਾਕੇ ਮਾੜਾ ਪਛਾੜ। ਹੁੰਦਾ ਕਿਵੇਂ ਨਹੀਂ, ਇਹ ਤਾਂ ਮੈਂ ਚੱਕ ਦੂੰਗਾ, ਇਹਦੇ ਚ ਕੀ?
ਨਹੀਂ, ਹੁੰਦਾ ਹੀ ਨਹੀਂ।
ਖੜ ਜਾ। ਲੈ।
ਇਹ ਕੀ ਹੈ?
ਹਾਂ।
ਗੁਬਾਰਾ ਆਹੀ ਵਰਤਣਾ ਗਾ।
ਹੈਂ?
ਗੁਬਾਰਾ ਆਹੀ ਵਰਤਣਾ ਗਾ, ਆਹੀ ਜਿਹੜਾ।
ਆ ਵੇ, ਮੈਂ ਚੱਕਦਾ, ਵੇਖੋ ਆ, ਹੈਂ?
ਆ ਗੁਬਾਰਾ ਆਹੀ ਵਰਤਣਾ।
ਪਰ ਨਿਕਲ ਗਿਆ ਨਾ।
ਹਾਂ, ਗੁਬਾਰਾ ਆਹੀ ਵਰਤਣਾ ਗਾ।
ਅੱਛਾ, ਆਹੀ ਗੁਬਾਰਾ ਵਰਤਣਾ।
ਹੁਣ ਕਰਕੇ ਦਿਖਾਓ, ਕੋਈ ਵੀ ਨਹੀਂ ਕਰ ਸਕਦਾ ਤੁਹਾਡੇ ਤੋਂ।
ਲਿਆ, ਮੈਂ ਕਰਕੇ ਦਿਖਾਉਣੀ ਆ।
ਦਿਖਾਓ।
ਟੇਪ ਲਾ ਲੈਣ ਦਿੱਤੇ।
ਟੇਪ ਨਹੀਂ ਨਾ ਲਾਉਣੀ ਜੀ, ਬਸ ਇਹਨਾਂ ਦੋ ਚੀਜ਼ਾਂ ਤੋਂ, ਬਸ ਇਹ ਤੋਂ ਬਿਨਾ ਕੁਝ ਵਰਤਣਾ ਹੀ ਨਹੀਂ, ਇਸ ਗੁਬਾਰੇ ਤੋਂ ਬਿਨਾ।
ਕਰ ਦੇਣਾ ਪੁੱਟ, ਉਲਟਾ ਕਰਕੇ ਵਿੱਚ ਪਾ ਇਹਦੇ।
ਹੁੰਦਾ ਹੀ ਨਹੀਂ ਪਿਆ ਇਹਦਾ।
ਤੁਹਾਡੇ ਕੋਲ ਹੋਣਾ ਹੀ ਨਹੀਂਗਾ ਇਹ। ਤੁਸੀਂ ਐਂ ਕਰੋ, 100-100 ਰੁਪਏ ਮੈਨੂੰ ਦਿਓ ਤੇ ਮੈਂ ਕਰਕੇ ਦਿਖਾਉਣਾ।
ਤੂੰ ਐਂ ਕਰੀਂ, 1000 ਚੋਂ ਕੱਟ ਕੇ ਬਾਕੀ ਸਾਨੂੰ ਦੇ ਦੇ।
ਇਹ ਥੋੜੀ ਗੱਲ ਹੁੰਦੀ ਹੈ। ਤੁਸੀਂ ਮੈਨੂੰ 100-100 ਰੁਪਏ ਦਿਓ ਦੋਵੇਂ ਜਣੇ।
ਲੈ, ਲੈ, ਕਰਤਾ।
ਐ ਰੱਖਣਾ ਭੈਣੇ, ਐ ਕਰਕੇ ਚੱਕਣਾ ਗਾ, ਗੁਬਾਰੇ ਤੋਂ ਫੜ ਕੇ ਐ ਚੱਕਣਾ ਗਾ।
ਇਹ ਸਿੱਖੀ ਕਿੱਥੋਂ ਤੂੰ ਟ੍ਰਿਕ?
ਤੁਸੀਂ ਬਸ 100-100 ਰੁਪਇਆ ਦਿਓ ਦੋਵੇਂ ਜਣੇ ਤੇ ਮੈਂ ਕਰਕੇ ਦਿਖਾ ਦਿੰਦਾ ਆਪੇ। ਸਮਝ ਚੱਲ।
100-100 ਦੇ ਦੇਣੇ, ਤੂੰ ਕਰ। ਆ ਲੈ, 100 ਰੁਪਏ ਕਰ ਦੇ, ਜੇ ਨਾ ਆਇਆ ਤੇ ਅਸੀਂ ਕਿੰਨੇ ਪੈਸੇ ਦੇਣਗੇ ਸਾਨੂੰ?
1500, 2000 ਲੈ ਲਿਓ ਬਸ।
ਹਾਂ, 2000 ਰੁਪਏ
ਲਿਆ, ਇਹ ਫੜਾ ਲਿਆ।
ਤੂੰ ਵੀ ਫੜਾ ਪੈਸੇ।
ਹੈਗੇ ਕਿ ਨਹੀਂ?
ਬਈ ਇੱਕ ਜਣੇ ਵੀ ਨਾ ਦਿੱਤਾ ਨਾ, ਮੈਂ ਤਾਂ ਨਹੀਂ ਕਰਕੇ ਵਿਖਾਉਣਾ।
ਚੱਲ ਦੇ ਫਿਰ ਇੱਕ ਵਾਰੀ, ਕੋਈ ਨਹੀਂ, ਆਪਾਂ 1500 ਆਪਾਂ ਵੰਡਾਂਗੇ।
ਆ ਮੈਂ ਲੈ ਲੈਣੀ ਆ।
ਉਹ ਰੱਖ ਪਹਿਲਾਂ, ਕਰਨ ਤਾਂ ਦੇ। ਜੇ ਨਾ ਹੋਇਆ
ਜੇ ਨਾ ਆਇਆ, ਆਪਾਂ 1500 ਲਵਾਂਗੇ ਇਹ ਤੋਂ।
ਤਿੰਨਾਂ ਨੂੰ 15-1500।
ਹਾਂ, ਹੈਂ? 15-1500?
ਹਾਂ, ਤਿੰਨਾਂ ਨੂੰ।
ਬਣ ਜੂ ਗੱਲ ਫਿਰ। ਚੱਲ ਇਹ ਤਾਂ ਗਿਣੀ ਫੇਰ, ਹੁਣ ਤੂੰ ਕਰਕੇ ਵਿਖਾ ਸਾਨੂੰ ਸ਼ੀਸ਼ੇ।
ਆਹ 300 ਰੁਪਏ ਆਪਾਂ ਰੱਖ ਲੈਣਾ ਤੇ ਮੈਂ ਕੱਢੀ ਡੱਬੀ, ਠੀਕ ਆ?
ਡੱਬੀ ਪਹਿਲਾਂ ਤਾਂ ਵਿਖਾਈ ਨਹੀਂ ਡੱਬੀ ਸਾਨੂੰ।
ਤੇ ਡੱਬੀ ਜੇਬ 'ਚ ਰੱਖਣੀ ਸੀ, ਤੁਹਾਨੂੰ ਨੌਲੇਜ ਹੀ ਹੈ ਨਹੀਂ ਤੇ ਮੈਂ ਕੀ ਕਰਾਂ?
ਅੱਛਾ।
ਹੁਣ ਮੈਂ ਕਰਕੇ ਦਿਖਾਉਣਾ ਤੁਹਾਨੂੰ।
ਇਹ ਕੀ ਗੁਬਾਰੇ ਨੂੰ ਅੱਗ ਲਾ ਦੇਂਗਾ, ਹੈਂ?
ਨਾ ਭਰਾਵਾ।
ਫਟ ਜੂਗਾ ਇਹਦਾ।
ਨਹੀਂ, ਨਹੀਂ, ਅੱਗ ਵਾਲੀ ਗੱਲ।
ਪੈਸਿਆਂ ਨੂੰ ਨਾ ਲਾ ਦੇ ਅੱਗ।
ਨਹੀਂ, ਨਹੀਂ, ਡਰੋ ਨਾ।
ਲੈ, ਇਹ ਕੀ?
ਆ ਵੇਖੋ।
ਹੈਂ?
ਆ ਵੇਖੋ।
ਇਹ ਕੀ ਗੱਲ ਕਰੀ ਜਾਂਦਾ ਤੂੰ ਹੁਣ?
ਆ ਵੇਖਿਓ, ਤੁਹਾਨੂੰ ਸਾਰਾ ਕੁਝ ਸਮਝ ਲੱਗ ਜੂਗੀ।
ਤੂੰ ਇਹ ਕੀ ਕਰਤਾ ਤੂੰ? ਇਹ ਅੱਗ ਬੁਝਾ ਕੇ ਬੁਝਾਤੀ ਫੇਰ।
ਓਏ ਯਾਰ ਬਾਈ, ਚੁੱਪ ਤਾਂ ਕਰ 2 ਮਿੰਟ, ਤੈਨੂੰ ਕਰਕੇ ਦਿਖਾਵਾਂਗੇ।
ਤੂੰ ਸਾਨੂੰ ਦੱਸਣਾ ਸੀ ਵੀ ਐਂ ਕਰਕੇ ਕਰੋ ਪਹਿਲਾਂ।
ਆ ਵੇਖੋ। ਆ ਬਣ ਗਿਆ ਨਾ ਗੋਲ ਗੋਲ ਜਿਹਾ ਥੱਲੇ।
ਅੱਛਾ, ਕੀ ਹੋ ਗਿਆ ਇਹ?
ਇੱਕ ਮਿੰਟ, ਦਿਖਾਉਣੇ ਆ। ਇਹ ਆ ਵੇਖੋ, ਆ ਵੇਖੋ। ਠੀਕ ਆ?
ਹੈਂ? ਆਹ ਕੀ ਕਰਤਾ ਯਾਰ?
ਕੁਛ ਨਹੀਂ, ਆ ਵੇਖ। ਕਰਕੇ ਵੇਖ, ਆਪੇ ਚੱਕ ਕੇ ਵੇਖੋ।
ਲੈ ਮੈਂ।
ਹਾਂ। ਬਾਹਲਾ ਚੱਕੀ ਤੇ ਗਲਾਸ ਭੰਨ ਦੇ, ਹੌਲੀ ਹੌਲੀ ਕਰੀਂ। ਹਾਂ, ਆ ਵੇਖੋ।
ਆਹ ਕਿਵੇਂ ਹੋ ਗਿਆ ਐ?
ਹਾਏ, ਆਹ ਕਿਵੇਂ ਹੋ ਗਿਆ?
ਖੜ ਜਾ।
ਹੋਰ ਦਿਖਾ ਵੇ ਭਰਾਵਾ।
ਆ ਵੇਖ, ਤੇਰੇ ਸਾਹਮਣੇ ਆ। ਆ ਵੇਖ, ਥੱਲੇ ਕੋਈ ਜਾਦੂ ਜੂਦੂ ਨਹੀਂ। ਆ ਵੇਖ ਲੈ।
ਚੱਲ ਫਿਰ ਠੀਕ ਆ, ਸਾਨੂੰ ਪੈਸੇ ਤਾਂ ਦੇ ਫਿਰ।
ਇਹ ਕਿਹੜੇ ਪੈਸੇ?
ਆਹ ਤਾਂ ਸਾਡੇ ਹੀ ਆ ਫਿਰ, ਜਿੱਤੇ ਅਸੀਂ ਇਨਾਮ।
ਆ ਵੀ ਨਹੀਂ, ਮੈਂ ਹੀ ਕਰਕੇ ਦਿਖਾਇਆ, ਆ ਵੀ ਮੇਰੇ ਆ। ਤੇਰਾ
ਐ ਕਿਵੇਂ ਤੇਰੀ ਹੈਗਾ? ਤੁਸੀਂ ਤਾਂ ਸਾਨੂੰ
ਆ ਵੇਖੋ, ਮੈਂ ਕਰਕੇ ਦਿਖਾਤਾ। ਹੁਣ ਮੈਂ ਤੁਹਾਨੂੰ ਇਹ ਦੱਸ ਦਾਂਗਾ ਵੀ ਇਹ ਹੋਇਆ ਕਿਵੇਂ ਆ।
ਅੱਛਾ।
ਇਹ ਹੋਇਆ ਐਵੇਂ ਆ ਵੀ ਜਦੋਂ ਆਪਾਂ ਅੱਗ ਜਲਾ ਕੇ ਇਹਦੇ ਅੰਦਰ ਸਿੱਟੀ ਸੀ, ਹਨਾ, ਤੇ ਇਹਦੇ ਅੰਦਰ ਜਿਹੜੀ ਆਕਸੀਜਨ ਸੀਗੀ ਉਹ ਖਤਮ ਹੋ ਗਈ। ਤੇ ਜਿਹੜੀ ਗੁਬਾਰੇ ਦੀ ਸਤ੍ਹਾ, ਇਹ ਜਿਹੜੀ ਗੁਬਾਰੇ ਦੀ ਸਤ੍ਹਾ ਨਾ, ਇਹ ਗਲਾਸ ਦੇ ਨਾਲ ਚਿਪਕ ਗਈ, ਜਿਹਦੇ ਨਾਲ ਜਦੋਂ ਆਪਾਂ ਇਹਨੂੰ ਗਲਾਸ ਨੂੰ ਚੱਕਦੇ ਆਂ ਤੇ ਇਹ ਵੀ ਚੱਕੀ ਜਾਂਦੀ ਆ। ਵੇਖੋ, ਤੁਹਾਡੇ ਸਾਹਮਣੇ ਹੀ ਆ।
ਅੱਛਾ, ਹਾਂ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।